ਇਹ ਸਰਕਾਰ ਨੂੰ 3, 3.5 ਸਾਲ ਹੋ ਗਏ ਆ ਵੀ ਇਹ ਤਾਂ ਕਹਿੰਦੇ ਅਸੀਂ ਐਂ ਕਰ ਦਿਆਂਗੇ ਜੇ ਉਹ ਕਰ ਦਿਆਂਗੇ। ਆ ਜਿਹੜਾ ਮੰਤਰੀ ਸਾਹਿਬ ਖੁੱਡੀਆਂ ਖੇਤੀਬਾੜੀ ਮੰਤਰੀ ਆ, ਇਹਦੇ ਘਰ ਤੋਂ 4 ਕਿਲੋਮੀਟਰ ਦੂਰ ਤੇ ਬਰਾਬਰ ਤੇ ਪਿੰਡ ਚੰਨੂ, ਉੱਥੇ ਵੱਡੇ ਵੱਡੇ ਬੋਰਡ ਲੱਗੇ ਉਹਦੀ ਦੁਕਾਨ ਦੇ ਅੱਗੇ ਤੇ ਲਾਇਸੈਂਸ ਉਹਦੇ ਕੋਲ ਹੈਗਾ ਇੱਕ ਸਪਰੇਅ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਮਾੜੀ ਮੋਟੀ ਆਪਦੇ ਏਰੀਏ 'ਚ ਤਾਂ ਨਿਗਰਾਨੀ ਕਰੋ। ਹੁਣ ਆਹ ਇੱਥੇ ਬੀਜ ਭੰਡਾਰ ਵਾਲੇ ਗਿੱਦੜਬਾਹੇ ਆ, ਬੀਜ ਭੰਡਾਰ ਵਾਲੇ ਗਿੱਦੜਬਾਹੇ ਆ, ਬੀਜ ਭੰਡਾਰ ਵਾਲੇ ਗਿੱਦੜਬਾਹੇ ਆ। ਉਹਨਾਂ ਨੇ ਕਰੋੜਾਂ ਅਰਬਾਂ ਰੁਪਈਆਂ ਦਾ ਘਪਲਾ ਕੀਤਾ, ਹਰੇਕ ਤਰ੍ਹਾਂ ਦੇ ਬੀਜ ਵੇਚੇ ਉਹਨਾਂ ਨੇ, ਪੂਰੀ ਲੁੱਟ ਮਚਾਈ, ਪੰਜ ਪੰਜ ਛੇ ਛੇ ਲਾਇਸੈਂਸ ਹੈ ਉਹਨਾਂ ਦੇ। ਕੀ ਕਾਰਵਾਈ ਮਹਿਕਮੇ ਨੇ ਕੀਤੀ ਹੈ? ਉਹ ਇੱਕ ਇੱਕ ਦੁਕਾਨ ਉਹਨਾਂ ਦੀ ਬੰਦ ਕਰ।
ਪਿੰਡ ਚੰਨੂ ਦਾ ਹੈ ਸਿੰਗਲਾ ਪੈਸਟੀਸਾਈਡ ਦੇ ਨਾਮ ਤੇ, ਔਰ ਇਹਨਾਂ ਕੋਲੇ ਇਨਸੈਕਟੀਸਾਈਡ ਦਾ ਲਾਇਸੈਂਸ ਕਾਫੀ ਪੁਰਾਣਾ ਹੈ। 2000 ਅਰਾਊਂਡ ਅਬਾਊਟ 2012 ਤੋਂ ਇਹ ਇਨਸੈਕਟੀਸਾਈਡ ਦਾ ਕੰਮ ਕਰ ਰਹੇ ਆ, ਬਟ ਜਿਹੜਾ ਫਰਟੀਲਾਈਜ਼ਰ ਦਾ ਉਹ ਬਿਨਾਂ ਲਾਇਸੈਂਸ ਤੋਂ ਸੇਲ ਪਰਚੇਸ ਕਰ ਰਹੇ ਸੀ।
ਇਹਨੂੰ ਸੀਲ ਕਰਕੇ ਤੇ ਪੁਲਿਸ ਦੇ ਸਪੁਰਦਗੀ ਕੀਤੀ ਜਾਵੇਗੀ। ਪੁਲਿਸ ਥਾਣਾ ਲੰਬੀ ਦੇ ਜਿਹੜੇ ASI ਹੈ, ਉਹਨਾਂ ਦੀ ਡਿਊਟੀ ਲੱਗੀ ਹੈ ਤੇ ਉਹ ਆਣ ਕੇ ਤੇ ਇਸ ਮਾਲ ਨੂੰ ਪੁਲਿਸ ਕਸਟਡੀ ਲੈ।
ਦਾ ਮਾਮਲਾ ਦਰਜ ਕਰਵਾਇਆ ਜਾਏ।
ਬਿਲਕੁਲ FIR ਦਰਜ ਹੋਊਗੀ ਜੀ, ਤੇ ਉਹ FIR ਦਰਜ ਕਰਕੇ ਤੇ ਇਹਨੂੰ ਆਪਦੀ ਕਸਟਡੀ 'ਚ ਲੈ ਲੈਣ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਦਾਂ ਦੇ ਜਿਹੜੇ ਡੀਲਰ ਨੇ ਭੋਲੇ?
ਗੈਰ ਪ੍ਰਮਾਣਿਤ ਕੰਪਨੀਆਂ ਵੱਲੋਂ ਕੀਤੀ ਜਾਂਦੀ ਬੀਜਾਂ ਖਾਦਾਂ ਦੀ ਵਿਕਰੀ ਨੂੰ ਰੋਕਣ ਲਈ ਸਰਕਾਰ ਵੱਡੇ ਦਾਅਵੇ ਕਰਦੀ ਆ ਰਹੀ ਹੈ। ਇਸ ਤਹਿਤ ਹੀ ਅੱਜ ਖੇਤੀਬਾੜੀ ਮਹਿਕਮੇ ਨੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਚੰਨੂ ਵਿਖੇ ਛਾਪੇਮਾਰੀ ਕਰਕੇ ਅਣਅਧਿਕਾਰਿਤ ਤੌਰ ਤੇ ਸਟੋਰ ਕੀਤਾ ਖਾਦਾਂ ਅਤੇ ਬੀਜਾਂ ਦਾ ਜ਼ਖੀਰਾ ਫੜਿਆ ਹੈ। ਜ਼ਿਲ੍ਹਾ ਖੇਤੀਬਾੜੀ ਦਫ਼ਤਰ ਦੇ ਅਧਿਕਾਰੀ ਸੁਖਜਿੰਦਰ ਸਿੰਘ ਅਤੇ ਬਲਾਕ ਖੇਤੀ ਅਫਸਰ ਵਿਜੈ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਲੰਬੀ ਖੇਤੀਬਾੜੀ ਦਫ਼ਤਰ ਦੀ ਕੁਆਲਿਟੀ ਕੰਟਰੋਲ ਟੀਮ ਰੂਟੀਨ ਵਿੱਚ ਚੈਕਿੰਗ ਕਰ ਰਹੀ ਸੀ। ਟੀਮ ਨੂੰ ਸੂਚਨਾ ਮਿਲੀ ਕਿ ਰਕੇਸ਼ ਕੁਮਾਰ ਪੁੱਤਰ ਗਿਰਧਾਰੀ ਲਾਲ ਵੱਲੋਂ ਪਿੰਡ ਚੰਨੂਨ ਵਿਖੇ ਸਿੰਗਲਾ ਪੈਸਟੀਸਾਈਡਜ਼ ਅਤੇ ਫਰਟੀਲਾਈਜ਼ਰ ਨਾਮ ਤੇ ਦੁਕਾਨ ਚਲਾਈ ਜਾ ਰਹੀ ਹੈ। ਇਸ ਵਿਅਕਤੀ ਨੇ ਭਾਰੀ ਮਾਤਰਾ ਵਿੱਚ ਅਣਅਧਿਕਾਰਿਤ ਤੌਰ ਤੇ ਖਾਦ, ਬੀਜ ਆਦਿ ਸਟੋਰ ਕੀਤੇ ਹਨ, ਪਰ ਇਸ ਦੇ ਕੋਲ ਬੀਜ ਅਤੇ ਖਾਦ ਦਾ ਕੋਈ ਲਾਇਸੈਂਸ ਨਹੀਂ। ਜਿਸ ਗੋਦਾਮ ਵਿੱਚ ਇਹ ਸਮਾਨ ਸਟੋਰ ਕੀਤਾ ਹੈ, ਉਹ ਗੋਦਾਮ ਵੀ ਵਿਭਾਗ ਨੇ ਪਾਸ ਨਹੀਂ ਕੀਤਾ। ਇਸ ਮਾਮਲੇ ਤੇ ਖੇਤੀਬਾੜੀ ਵਿਭਾਗ ਨੇ ਉਕਤ ਸਟੋਰ ਤੋਂ ਛਾਪਾਮਾਰੀ ਕਰਕੇ ਲੱਖਾਂ ਦੀ ਕੀਮਤ ਦਾ ਸਮਾਨ ਬਰਾਮਦ ਕੀਤਾ ਅਤੇ ਇਸ ਨੂੰ ਸੀਲ ਕਰਕੇ ਥਾਣਾ ਲੰਬੀ ਦੀ ਪੁਲਿਸ ਨੂੰ ਕੇਸ ਦਰਜ ਕਰਨ ਲਈ ਸੌਂਪ ਦਿੱਤਾ। ਬਰਾਮਦ ਕੀਤੇ ਬੀਜਾਂ ਖਾਦਾਂ ਦੀ ਪੂਰੀ ਕੀਮਤ ਦਾ ਅੰਦਾਜ਼ਾ ਬਾਅਦ ਵਿੱਚ ਲੱਗੇਗਾ, ਪਰ ਜਿਹੜੇ ਸੈਂਪਲ ਅਤੇ ਮਾਲ ਹੁਣ ਤੱਕ ਕਬਜ਼ੇ ਵਿੱਚ ਲਿਆ ਹੈ, ਉਸ ਦੀ ਕੀਮਤ 20 ਲੱਖ ਰੁਪਏ ਤੋਂ ਵੱਧ ਹੈ।
ਬਲਾਕ ਲੰਬੀ ਦੀ ਜਿਹੜੀ ਕੁਆਲਿਟੀ ਕੰਟਰੋਲ ਦੀ ਸਾਡੀ ਟੀਮ ਹੈ, ਉਹ ਰੂਟੀਨ ਦੀ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਖੇਤੀਬਾੜੀ ਇਨਪੁਟਸ ਦੀਆਂ ਦੁਕਾਨਾਂ, ਉਹਨਾਂ ਤੇ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਆ। ਉਹ ਰਾਊਂਡ ਤੇ ਸੀ।
ਕਿਸੇ ਫੀਲਡ ਦੇ ਵਿੱਚੋਂ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਚੰਨੂ ਦੇ ਵਿੱਚ ਇੱਕ ਡੀਲਰ ਹੈ ਸਿੰਗਲਾ ਪੈਸਟੀਸਾਈਡ ਦੇ ਨਾਮ ਤੇ, ਉਹਨਾਂ ਨੇ ਅਨਆਥੋਰਾਈਜ਼ਡ ਫਰਟੀਲਾਈਜ਼ਰ ਕਿਸੇ ਘਰ ਦੇ ਵਿੱਚ ਸਟੋਰ ਕਰਕੇ ਰੱਖੀ ਹੋਈ ਹੈ। ਉਹਨਾਂ ਨੇ ਅਚਨਚੇਤ ਚੈਕਿੰਗ ਕੀਤੀ ਸੀ ਔਰ ਚੈਕਿੰਗ ਦੌਰਾਨ ਸਾਰਾ ਰਿਕਾਰਡ ਦੇਖਣ ਤੋਂ ਬਾਅਦ ਪਾਇਆ ਗਿਆ ਕਿ ਇਹ ਵਾਲਾ ਜੋ ਡੀਲਰ ਹੈ, ਫਰਟੀਲਾਈਜ਼ਰ ਔਰ ਸੀਡ ਦਾ ਉਹਦੇ ਕੋਲੇ ਲਾਇਸੈਂਸ ਹੈ ਨਹੀਂ ਔਰ ਬਿਨਾਂ ਲਾਇਸੈਂਸ ਉਹ ਫਰਟੀਲਾਈਜ਼ਰ ਦੀ ਸੇਲ ਕਰ ਰਿਹਾ ਸੀ। ਜਦੋਂ ਸਾਰਾ ਸਟਾਕ ਇਹ ਦੇਖਿਆ ਗਿਆ ਤਾਂ ਕਾਫੀ ਤਾਦਾਦ ਦੇ ਵਿੱਚ, ਬਲਕ ਦੇ ਵਿੱਚ ਫਰਟੀਲਾਈਜ਼ਰ ਹੈ ਵੱਖ-ਵੱਖ ਤਰ੍ਹਾਂ ਦੇ ਉਹ ਪਾਏ ਗਏ।
ਕਿੰਨੀ ਕੁ ਸਰ ਇਸ ਦੀ ਕੀਮਤ ਕਿੰਨੀ ਕੁ ਹੋ ਸਕਦੀ ਹੈ ਜਿਹੜਾ ਮਾਲ?
ਅਜੇ ਫਿਲਹਾਲ ਅਸੀਂ ਸਾਰਾ ਜਿੰਨਾ ਵੀ ਸਟਾਕ ਹੈ ਉਹਦੀ ਇੱਕ ਇਨਵੈਂਟਰੀ ਬਣਾ ਕੇ ਉਹਦੀ ਕੈਲਕੂਲੇਸ਼ਨ ਕਰ ਰਹੇ ਹਾਂ, ਪਰ ਪੂਰੀ ਕੀਮਤ ਦਾ ਅਜੇ ਤੱਕ ਅੰਦਾਜ਼ਾ ਉਹਦੀ ਸਾਰੀ ਕੈਲਕੂਲੇਸ਼ਨ ਤੋਂ ਬਾਅਦ ਹੀ ਲੱਗੇਗਾ।
ਕੀ ਨਾਮ ਹੈ ਸਰ ਇਸ ਜੋ ਦੁਕਾਨ ਦਾ ਮਾਲਕ ਹੈ ਪੈਸਟੀਸਾਈਡ ਦਾ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੇ ਟਾਈਮ ਤੋਂ ਦੁਕਾਨ ਚਲਾ ਰਿਹਾ ਹੈ?
ਪਿੰਡ ਚੰਨੂ ਦਾ ਹੈ, ਸਿੰਗਲਾ ਪੈਸਟੀਸਾਈਡ ਦੇ ਨਾਮ ਤੇ, ਔਰ ਇਹਨਾਂ ਕੋਲੇ ਇਨਸੈਕਟੀਸਾਈਡ ਦਾ ਲਾਇਸੈਂਸ ਕਾਫੀ ਪੁਰਾਣਾ ਹੈ। 2000 ਅਰਾਊਂਡ ਅਬਾਊਟ 2012 ਤੋਂ ਇਹ ਇਨਸੈਕਟੀਸਾਈਡ ਦਾ ਕੰਮ ਕਰ ਰਹੇ ਆ, ਬਟ ਜਿਹੜਾ ਫਰਟੀਲਾਈਜ਼ਰ ਦਾ ਉਹ ਬਿਨਾਂ ਲਾਇਸੈਂਸ ਤੋਂ ਸੇਲ ਪਰਚੇਸ ਕਰ ਰਹੇ ਸੀ।
ਚੰਨੂ ਪਿੰਡ ਦੇ ਵਿੱਚ ਅਸੀਂ ਅਚਨਚੇਤ ਚੈਕਿੰਗ ਜਿਹੜੀ ਦੁਕਾਨਾਂ ਦੀ ਕਰ ਰਹੇ ਸੀ ਤੇ ਸਾਨੂੰ ਗੁਪਤ ਸੂਚਨਾ ਮਿਲੀ ਵੀ ਉੱਥੇ ਇੱਕ ਮਕਾਨ ਦੇ ਵਿੱਚ ਕਿਸੇ ਨੇ ਅਨਅਧਿਕਾਰਤ ਤੌਰ ਤੇ ਖਾਦ ਤੇ ਪੈਸਟੀਸਾਈਡ ਸਟੋਰ ਕੀਤਾ ਹੋਇਆ ਹੈ ਤੇ ਪੂਰੀ ਲੰਬੀ ਬਲਾਕ ਦੀ ਟੀਮ ਨੇ ਆਣ ਕੇ ਤੇ ਉਹਦੇ ਤੇ ਰੇਡ ਕੀਤੀ। ਰੇਡ ਕਰਨ ਤੇ ਪਤਾ ਲੱਗਾ ਵੀ ਉਹ ਜਿਹੜੀ ਥਾਂ ਹੈ ਉਹ ਸਿੰਗਲਾ ਪੈਸਟੀਸਾਈਡ ਐਂਡ ਫਰਟੀਲਾਈਜ਼ਰ, ਜਿਹੜਾ ਕਿ ਉਹਦੇ ਕੋਲ ਪੈਸਟੀਸਾਈਡ ਦਾ ਲਾਇਸੈਂਸ ਹੈ ਪਰ ਖਾਦ ਤੇ ਬੀਜ ਦਾ ਲਾਇਸੈਂਸ ਨਹੀਂ ਹੈ। ਉਹਨੇ ਅਣਅਧਿਕਾਰਤ ਥਾਂ ਦੇ ਉੱਤੇ ਜਿਹੜਾ ਮਾਲ ਸਟੋਰ ਕਰ ਰੱਖਿਆ ਸੀ, ਉਹਦੀ ਸਾਰੇ ਦੀ ਇਨਵੈਂਟਰੀ ਬਣਾ ਲਈ ਹੈ ਤੇ ਉਹਦੇ ਸੈਂਪਲਿੰਗ ਕਰੀ ਜਾਂਦੇ ਹਾਂ ਤੇ ਇਹਨੂੰ ਸੈਂਪਲ ਲੈ ਕੇ ਤੇ ਅਗਲੇਰੀ ਕਾਰਵਾਈ ਹਿੱਤ ਭੇਜ ਦਿੱਤਾ ਜਾਵੇਗਾ। ਕੀਮਤ ਤਕਰੀਬਨ 20 ਕੁ ਲੱਖ ਦੇ ਲਾਗੇ ਜਿਹੜਾ ਉਹਦਾ ਮਾਲ ਦੀ ਕੀਮਤ ਹੋਊਗੀ। ਉਹਦੇ ਵਿੱਚ ਜਿਹੜੇ ਹੁਣ ਤੀਕਰ ਸੈਂਪਲ ਤਿੰਨ ਫਰਟੀਲਾਈਜ਼ਰ ਦੇ ਭਰ ਲਏ ਨੇ ਤੇ ਤਿੰਨ ਪੈਸਟੀਸਾਈਡ ਦੇ, ਤੇ ਹਾਲਾਂ ਲਗਾਤਾਰ ਕਾਰਵਾਈ ਜਾਰੀ ਹੈ। ਬਿਲਕੁਲ FIR ਦਰਜ ਹੋਊਗੀ ਜੀ ਤੇ ਉਹ FIR ਦਰਜ ਕਰਕੇ ਤੇ ਇਹਨੂੰ ਆਪਦੀ ਕਸਟਡੀ 'ਚ ਲੈ ਲੈਣਾ।
ਖੇਤੀਬਾੜੀ ਮਹਿਕਮੇ ਵੱਲੋਂ ਬੇਸ਼ੱਕ ਇਸ ਨੂੰ ਵੱਡੀ ਕਾਰਵਾਈ ਦੱਸਿਆ ਜਾ ਰਿਹਾ ਹੈ, ਪਰ ਵਿਭਾਗ ਦੀ ਕਾਰਵਾਈ ਨੇ ਦੀਵੇ ਥੱਲੇ ਹਨੇਰਾ ਵਾਲੀ ਕਹਾਵਤ ਨੂੰ ਫਿਰ ਖਰਾ ਸਾਬਤ ਕਰ ਦਿੱਤਾ ਹੈ। ਵਿਭਾਗ ਵੱਲੋਂ ਇਹ ਕਾਰਵਾਈ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਹਲਕੇ ਵਿੱਚ ਕੀਤੀ ਹੈ। ਖੇਤੀਬਾੜੀ ਮਹਿਕਮੇ ਵੱਲੋਂ ਚੁੱਕੇ ਕਦਮ ਨੇ ਜਿੱਥੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਵਿਭਾਗ ਵੱਲੋਂ ਕੈਬਨਿਟ ਮੰਤਰੀ ਦੇ ਹਲਕੇ ਅੰਦਰ ਵੀ ਬੇਲਿਹਾਜ਼ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਇਹ ਵੀ ਸਵਾਲ ਹੈ ਕਿ ਲੰਬੀ ਹਲਕੇ ਦੇ ਇਸ ਪਿੰਡ ਅੰਦਰ ਵੀ ਸ਼ਰੇਆਮ ਗੋਰਖ ਧੰਦੇ ਦੇ ਬਾਵਜੂਦ ਵੀ ਮਹਿਕਮੇ ਵੱਲੋਂ ਕਾਰਵਾਈ ਵਿੱਚ ਇੰਨੀ ਦੇਰੀ ਕਿਉਂ ਕੀਤੀ ਹੈ? ਨਾਲ ਹੀ ਇਹ ਸਵਾਲ ਉੱਠਦੇ ਹਨ ਕਿ ਜ਼ਿਲ੍ਹੇ ਅੰਦਰ ਗਿੱਦੜਬਾਹਾ ਸਮੇਤ ਕਈ ਮੰਡੀਆਂ ਵਿੱਚ ਬੀਜ ਮਾਫੀਏ ਦੇ ਵੱਡੇ ਮਗਰਮੱਛਾਂ ਦੀ ਕੋਈ ਵਾਹ ਵੱਲ ਵੀ ਨਹੀਂ ਵੇਖ ਰਿਹਾ।
ਲੋਕਾਂ ਅੰਦਰ ਇਹ ਧਾਰਨਾ ਬਣ ਚੁੱਕੀ ਹੈ ਕਿ ਜਿਸ ਦਿਨ ਸਰਕਾਰ ਕਰੋੜਾਂ ਨਹੀਂ ਅਰਬਾਂ ਰੁਪਏ ਗੈਰ ਪ੍ਰਮਾਣਿਤ ਬੀਜਾਂ ਦੀ ਵਿਕਰੀ ਤੇ ਸੱਚਮੁੱਚ ਪਾਬੰਦੀ ਲਾ ਦੇਵੇਗੀ, ਉਸ ਦਿਨ ਸਰਕਾਰ ਦੀ ਨੀਅਤ ਉੱਪਰ ਉੱਠ ਰਹੇ ਇਹ ਸਵਾਲ ਆਪੇ ਬੰਦ ਹੋ ਜਾਣਗੇ।
ਤੇ ਸਰਕਾਰ ਨੂੰ 3, 3.5 ਸਾਲ ਹੋ ਗਏ ਆ ਵੀ ਇਹ ਤਾਂ ਕਹਿੰਦੇ ਅਸੀਂ ਐਂ ਕਰ ਦਿਆਂਗੇ, ਜੇ ਉਹ ਕਰ ਦਿਆਂਗੇ। ਆ ਜਿਹੜਾ ਮੰਤਰੀ ਸਾਹਿਬ ਖੁੱਡੀਆਂ ਖੇਤੀਬਾੜੀ ਮੰਤਰੀ ਆ, ਇਹਦੇ ਘਰ ਤੋਂ 4 ਕਿਲੋਮੀਟਰ ਦੂਰ ਤੇ ਬਰਾਬਰ ਤੇ ਪਿੰਡ ਹੈ ਚੰਨੂ, ਉੱਥੇ ਵੱਡੇ ਵੱਡੇ ਬੋਰਡ ਲੱਗੇ ਉਹਦੀ ਦੁਕਾਨ ਦੇ ਅੱਗੇ ਤੇ ਲਾਇਸੈਂਸ ਉਹਦੇ ਕੋਲ ਹੈਗਾ ਇੱਕ ਸਪਰੇਅ ਵੇਚਣ ਦਾ ਤੇ ਬਾਕੀ ਉਹ ਬੀਆਂ ਦਾ ਕੰਮ ਕਰੀ ਜਾਂਦਾ ਤੇ ਨਾਲ ਰੇਹ ਦਾ ਕੰਮ ਕਰੀ ਜਾਂਦਾ। ਤੇ ਕੱਲ ਮਹਿਕਮੇ ਨੇ ਤੇ ਪੁਲਿਸ ਵਾਲਿਆਂ ਨੇ ਉੱਥੇ ਰੇਡ ਮਾਰਿਆ ਤੇ ਫੜਿਆ ਤੇ ਉਹ ਅਜੇ ਕੋਈ ਪਰਚਾ ਦਰਜ ਨਹੀਂ ਕੀਤਾ। ਤੇ ਅਸੀਂ ਸਰਕਾਰ ਤੋਂ ਤਾਂ ਮੰਗ ਕਰਦੇ ਹਾਂ ਵੀ ਸਰਕਾਰ ਕਹਿੰਦੀ ਅਸੀਂ ਐਂ ਕਰ ਦਾਂਗੇ, ਜੋ ਕਰ ਦਾਂਗੇ, ਮੰਤਰੀ ਸਾਹਿਬ ਦੇ ਘਰ ਦੇ ਨੇੜੇ ਅਸੀਂ ਤਾਂ ਕਹਿੰਦੇ ਤੇ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਮਾੜੀ ਮੋਟੀ ਆਪਦੇ ਏਰੀਏ 'ਚ ਤਾਂ ਨਿਗਰਾਨੀ ਕਰੋ। ਹੁਣ ਆਹ ਇੱਥੇ ਬੀਜ ਭੰਡਾਰ ਵਾਲੇ ਗਿੱਦੜਬਾਹੇ ਆ, ਉਹਨਾਂ ਨੇ ਕਰੋੜਾਂ ਅਰਬਾਂ ਰੁਪਈਆਂ ਦਾ ਘਪਲਾ ਕੀਤਾ, ਹਰੇਕ ਤਰ੍ਹਾਂ ਦੇ ਬੀਜ ਵੇਚੇ ਉਹਨਾਂ ਨੇ, ਪੂਰੀ ਲੁੱਟ ਮਚਾਈ, ਪੰਜ ਪੰਜ ਛੇ ਛੇ ਲਾਇਸੈਂਸ ਹੈ ਉਹਨਾਂ ਦੇ। ਕੀ ਕਾਰਵਾਈ ਮਹਿਕਮੇ ਨੇ ਕੀਤੀ ਹੈ? ਉਹ ਇੱਕ ਇੱਕ ਦੁਕਾਨ ਉਹਨਾਂ ਦੀ ਬੰਦ ਕਰਤੀ, ਦੂਜੇ ਲਾਇਸੈਂਸਾਂ ਤੇ ਉਹ ਬੀਜ ਵੇਚੀ ਜਾਂਦੇ ਆ। ਉਦੋਂ ਬਾਅਦ ਤੱਕ ਉਹਨਾਂ ਤੇ ਕਾਰਵਾਈ ਹੋਈ ਨਹੀਂ, ਉਹ ਐਂ ਹੀ ਤੁਰੇ ਫਿਰਦੇ ਆ। ਇਹ ਤਾਂ ਕਹਿੰਦੇ ਅਸੀਂ ਪਰਚਾ ਦੇਤਾ, ਉਹ ਕਰਤਾ, ਆਹ ਕਰਤਾ, ਪਰ ਕੋਈ ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ, ਤੁਸੀਂ 3.5 ਸਾਲ ਹੋ ਗਏ, ਜਾਗੋ, ਤੇ ਰਹਿ ਗਿਆ ਤੁਹਾਡਾ 1.5 ਸਾਲ, ਤੇ ਇਹਨਾਂ ਦੇ ਧੜਾ ਧੜ ਜਿਹੜੇ ਇਹ ਜਿਹੇ ਬੰਦੇ ਆ, ਇਹਨਾਂ ਘਪਲੇ ਕਰਦੇ ਆ, ਉਹਨਾਂ ਤੇ ਪਰਚੇ ਦਿਓ। ਤੇ ਇਹ ਅਸੀਂ ਚਲੋ ਕੱਲ ਕਾਰਵਾਈ ਮਹਿਕਮੇ ਨੇ ਕੀਤੀ, ਅਸੀਂ ਇਹਦਾ ਧੰਨਵਾਦ ਕਰਦੇ ਹਾਂ। ਅਮਲੋਟ ਦੇ ਵਿੱਚ ਜੀ ਇੱਥੇ ਰੇਹਾਂ ਦਾ ਕੰਮ ਚੱਲ ਰਿਹਾ ਤੇ ਹੁਣ 1000 ਗੱਟਾ ਸਾਨੂੰ ਨੌਲੇਜ ਚ ਆਇਆ, ਕਿਸੇ ਦੁਕਾਨ ਤੇ ਆਇਆ 1000 ਗੱਟਾ ਡੀਏਪੀ ਦਾ, ਉਹ ਉਹਨੇ ਜ਼ਿਮੀਂਦਾਰਾਂ ਨੂੰ ਤਾਂ ਦਿੰਦਾ ਨਹੀਂਗਾ ਤੇ ਉਹ ਉਹਨੇ ਖੁਰਦ-ਬੁਰਦ ਕਰਤਾ ਜੀ, ਉਹ ਪਤਾ ਹੀ ਨਹੀਂ ਕਿੱਥੇ ਕੀਤਾ ਉਹਨੇ ਖੁਰਦ-ਬੁਰਦ। ਮਾਰਕੀਟ ਫੀਸ ਭਰੇ ਤੋਂ ਬਿਨਾਂ ਜੀ ਇੱਥੇ ਬਹੁਤ ਵੱਡਾ ਸਕੈਂਡਲ ਚੱਲ ਰਿਹਾ ਜੀ ਕਣਕ ਦਾ, ਤਾਂ ਬਹੁਤ ਇੱਥੇ ਧੜਾ ਧੜ ਚੱਲੀ ਜਾਂਦਾ ਜੀ।